ਜਦੋਂ ਕੁੜੀ ਦਾ ਪਿਓ, ਕੁੜੀ ਦਾ ਭਰਾ, ਕੁੜੀ ਦੀ ਮਾਂ ਉਹਦੀਆਂ ਅਸ਼ਲੀਲ ਫੋਟੋਆਂ ਦੇਖਦੀ ਹੈ ਕਿਸੇ ਹੋਰ ਮੁੰਡੇ ਨਾਲ, ਤੇ ਉਦੋਂ ਬਾਅਦ ਫਿਰ ਉਸ ਮੁੰਡੇ ਦਾ ਹਾਲ ਕੀ ਹੁੰਦਾ ਗਾ, ਕੀ ਉਹਦੇ ਨਾਲ ਉਹ ਕਰਦੇ ਆ ਅੱਗੇ, ਉਹਦੇ ਬਾਰੇ ਤੁਹਾਨੂੰ ਜਦੋਂ ਤੁਸੀਂ ਸੁਣੋਗੇ ਨਾ, ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜੂਗੀ। ਇਹ ਘਟਨਾ ਵਾਪਰੀ ਆ 13 ਅਗਸਤ 2024 ਨੂੰ। 13 ਅਗਸਤ 2024 ਨੂੰ ਮੁਜ਼ੱਫਰਪੁਰ ਦੇ ਮਤਲਬ ਨਗਰ ਚੋਂ ਇੱਕ ਮੁੰਡਾ ਘਰੋਂ ਜਾਂਦਾ ਗਾ। ਘਰੋਂ ਜਾਂਦਾ ਗਾ, ਉਹ ਇਹ ਕਹਿ ਕੇ ਜਾਂਦਾ ਗਾ ਵੀ ਮੈਂ ਸ਼ਾਮ ਤੱਕ ਘਰੇ ਵਾਪਸ ਆ ਜਾਊਂਗਾ, ਪਰ ਉਹ ਵਾਪਸ ਨਹੀਂ ਆਉਂਦਾ। ਘਰਦਿਆਂ ਨੂੰ ਫਿਕਰ ਹੁੰਦੀ ਆ, ਘਰਦੇ ਮਤਲਬ ਵੀ ਦੋਸਤਾਂ ਮਿੱਤਰਾਂ ਨੂੰ ਫੋਨ ਕਰਦੇ ਆ ਉਹਦਿਆਂ ਨੂੰ, ਤੇ ਉਹ ਵੀ ਇਹ ਕਹਿੰਦੇ ਆ ਵੀ ਸਾਡੇ ਕੋਲ ਨਹੀਂ ਆਇਆ। ਤੇ ਫਿਰ ਘਰ ਦੇ ਮਿਸਿੰਗ ਰਿਪੋਰਟ ਲਿਖਾਉਂਦੇ ਹੈਗੇ। ਮਿਸਿੰਗ ਰਿਪੋਰਟ 13 ਅਗਸਤ ਨੂੰ ਲਿਖਾਉਂਦੇ ਆ ਤੇ ਤੋਂ ਬਾਅਦ ਸੁਬਾਹ 14 ਅਗਸਤ ਆ ਜਾਂਦੀ ਹੈਗੀ। 14 ਅਗਸਤ ਨੂੰ ਮਤਲਬ ਵੀ ਜਿਹੜੇ ਉਹਨਾਂ ਦੇ ਖੇਤ ਜਾਂਦੇ ਸੀਗੇ ਲੋਕ, ਉਹ ਦੇਖਦੇ ਹੈਗੇ ਇੱਕ ਸੁੰਨਸਾਨ ਜਗ੍ਹਾ 'ਤੇ ਮਤਲਬ ਵੀ ਇੱਕ ਬੋਰਾ ਪਿਆ ਗਾ, ਬੋਰੇ 'ਚ ਇੱਕ ਟੇਚੀ ਹੈਗਾ, ਟੇਚੀ 'ਚ ਉਸ ਮੁੰਡੇ ਦੀ ਬਾਡੀ ਪਈ ਸੀਗੀ। ਉਹਦੇ ਟੁਕੜੇ ਟੁਕੜੇ ਕਰਕੇ ਉਸ ਬੋਰੇ ਵਿੱਚ ਕਿਹਨੇ ਪਾਇਆ ਸੀਗਾ, ਇਹ ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ। ਇਹ ਹੁਣ ਕਹਾਣੀ ਜਾਂਦੀ ਆ, ਆਪਾਂ ਬੈਕ ਲੈ ਕੇ ਜਾਂਦੇ ਹਾਂ ਇਸ ਕਹਾਣੀ ਨੂੰ। ਇਹ ਕਹਾਣੀ ਸ਼ੁਰੂ ਹੁੰਦੀ ਆ ਮੁਜ਼ੱਫਰਨਗਰ ਤੋਂ ਹੀ। ਇਹ ਜਿਹੜਾ ਉਹ ਮੁੰਡੇ ਦਾ ਨਾਮ ਸੀਗਾ ਜੈ ਪ੍ਰਕਾਸ਼, ਉਹਦੀ ਉਮਰ ਸੀ 25 ਸਾਲ ਦੀ। ਜੈ ਪ੍ਰਕਾਸ਼ ਆਪਦੀ ਮਾਮੀ ਦੇ ਕੁੜੀ ਦੇ ਅਗਾਂਹ ਵਿਆਹ ਜਾਂਦਾ ਗਾ। ਉੱਥੇ ਮਤਲਬ ਉਹਨੂੰ ਇੱਕ ਕੁੜੀ ਪਸੰਦ ਆਉਂਦੀ ਹੈਗੀ, ਉਹਦੇ ਨਾਲ ਗੱਲਬਾਤ ਕਰਦਾ ਹੈਗਾ ਤੇ ਗੱਲਬਾਤ ਜਿਹੜੀ ਮਤਲਬ ਦੋਸਤੀ 'ਚ ਹੋ ਜਾਂਦੀ ਹੈ ਤਬਦੀਲ। ਦੋਸਤੀ ਤੋਂ ਅਗਾਂਹ ਉਹ ਦੋਵਾਂ ਨੂੰ ਪਿਆਰ ਹੋ ਜਾਂਦਾ ਹੈਗਾ ਇੱਕ ਦੂਜੇ ਨਾਲ। ਉਸ ਕੁੜੀ ਦਾ ਨਾਮ ਸੀਗਾ ਲਲਿਤਾ। ਜਦੋਂ ਪਿਆਰ ਹੁੰਦਾ ਗਾ ਤੇ ਉਦੋਂ ਬਾਅਦ ਫਿਰ ਇਹ 2021 ਦੀ ਇੱਕ ਗੱਲ ਸੁਣਾ ਰਿਹਾ ਮੈਂ ਤੁਹਾਨੂੰ। 2021 ਨੂੰ ਮਤਲਬ ਵੀ ਉਦੋਂ ਬਾਅਦ ਇਹਦੀ ਪੜ੍ਹਾਈ ਪੂਰੀ ਹੋ ਜਾਂਦੀ ਹੈਗੀ, ਜੈ ਪ੍ਰਕਾਸ਼ ਦੀ ਪੜ੍ਹਾਈ ਪੂਰੀ ਹੁੰਦੀ ਹੈ ਜਦੋਂ, ਤੇ ਇਹਦੀ ਮਤਲਬ ਚੰਗੀ ਜੋਬ ਲੱਗ ਜਾਂਦੀ ਹੈਗੀ ਗੋਆ 'ਚ। ਗੋਆ 'ਚ ਇਹਦੀ ਜੋਬ ਲੱਗ ਜਾਂਦੀ ਹੈਗੀ। ਇਹ ਮਤਲਬ ਇੰਜੀਨੀਅਰ ਹੁੰਦਾ ਗਾ, ਜੋਬ ਲਈ ਗੋਆ ਚਲਾ ਜਾਂਦਾ ਗਾ। ਤੇ ਫਿਰ ਜਿਹੜੀ ਲਲਿਤਾ ਸੀਗੀ, ਉਹਦੀ ਵੀ ਪੜ੍ਹਾਈ ਹੁਣ ਪੂਰੀ ਹੋ ਚੁੱਕੀ ਸੀਗੀ। 2000 ਹੁਣ 23 ਆ ਗਿਆ, 2023 ਆ ਗਿਆ। ਤੇ ਜੋ ਮਤਲਬ ਵੀਡੀਓ ਕਾਲ ਕਰਦੇ ਸੀਗੇ ਇਹ ਇੱਕ ਦੂਸਰੇ ਨੂੰ, ਆਡੀਓ ਕਾਲ ਕਰਦੇ, ਸਭ ਕੁਛ ਕਰਦੇ ਸੀਗੇ। ਤੇ ਫਿਰ ਇਹਨਾਂ ਦਾ ਮਤਲਬ ਇੱਕ ਇਹਨਾਂ ਨੇ ਡਿਸੀਜਨ ਲੈਤਾ ਵੀ ਆਪਾਂ ਵਿਆਹ ਕਰਾ ਲਈਏ। ਜਦੋਂ ਮਤਲਬ ਜੈ ਪ੍ਰਕਾਸ਼ ਉਸ ਕੁੜੀ ਦੇ ਘਰੇ ਰਿਸ਼ਤਾ ਭੇਜਦਾ ਗਾ ਪਹਿਲੀ ਵਾਰ, ਤਾਂ ਮਤਲਬ ਵੀ ਜਿਹੜਾ ਉਸ ਕੁੜੀ ਦਾ ਪਿਓ ਹੁੰਦਾ ਗਾ, ਉਹ ਘਰੇ ਨਹੀਂ ਹੁੰਦਾ ਗਾ, ਤਾਂ ਕਰਕੇ ਮਤਲਬ ਵੀ ਜਿਹੜਾ ਰਿਸ਼ਤਾ ਉਹ ਵਾਪਸ ਚਲਾ ਜਾਂਦਾ ਗਾ। ਫਿਰ ਉਹ ਮੁੰਡਾ ਕਹਿੰਦਾ ਵੀ ਮੈਂ ਦੂਸਰੀ ਵਾਰ ਟਰਾਈ ਕਰਦੇ ਹਾਂ, ਚਲੋ ਆਪਾਂ ਵੀ ਇੱਕ ਵਾਰ ਨਹੀਂ ਕੁਛ ਬਣਿਆ ਤਾਂ ਕੋਈ ਚੱਕਰ ਨਹੀਂ, ਵੀ ਆਪਾਂ ਦੂਸਰੀ ਵਾਰ ਟਰਾਈ ਕਰਦੇ ਹਾਂ। ਦੂਸਰੀ ਵਾਰ ਵੀ ਰਿਸ਼ਤਾ ਭੇਜਿਆ ਜਾਂਦਾ ਗਾ, ਤਾਂ ਵੀ ਕੋਈ ਅੱਗੋਂ ਰਿਸਪੌਂਸ ਨਹੀਂ ਮਿਲਦਾ। ਹੁਣ ਮਤਲਬ ਵੀ ਜਿਹੜੀ ਲਲਿਤਾ ਸੀਗੀ, ਉਹ ਵੀ ਉਸ ਮੁੰਡੇ ਨੂੰ ਇਗਨੋਰ ਕਰਨ ਲੱਗ ਗਈ। ਉਹਦਾ ਕਦੇ ਕਦੇ ਫੋਨ ਨਾ ਚੱਕਣਾ ਤੇ ਕਦੇ ਜਾਂ ਗੱਲ ਨਹੀਂ ਕਰਨੀ। ਤੇ ਇੱਦਾਂ ਮਤਲਬ ਉਹ ਫਿਰ ਇੱਕ ਵਾਰ ਮਤਲਬ ਇਗਨੋਰ ਹੋਣ ਦੇ ਬਾਵਜੂਦ ਵੀ ਇਹ ਰਿਸ਼ਤਾ ਭੇਜਿਆ ਉਹਨੇ ਤੀਸਰੀ ਵਾਰ। ਤੀਸਰੀ ਵਾਰ ਰਿਸ਼ਤਾ, ਫਿਰ ਕੋਈ ਜਵਾਬ ਨਹੀਂ ਆਇਆ ਅੱਗੋਂ।
ਤੇ ਹੁਣ ਮਤਲਬ ਵੀ ਉਹ ਕੁੜੀ ਕਹਿੰਦੀ ਹੈ ਵੀ ਆਪਣਾ ਵਿਆਹ ਨਹੀਂ ਹੋ ਸਕਦਾ, ਮੇਰੇ ਘਰ ਦੇ ਨਹੀਂ ਮੰਨਦੇ, ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਹੁਣ। ਤੇ ਉਦੋਂ ਬਾਅਦ ਜਿਹੜਾ ਮੁੰਡਾ ਉਹ ਟੁੱਟ ਜਾਂਦਾ ਗਾ, ਜਮਾਂ ਬਿਲਕੁਲ ਟੁੱਟ ਜਾਂਦਾ ਗਾ। ਉਹਦੀ ਮਤਲਬ ਜਿਹੜੀ ਜੈ ਪ੍ਰਕਾਸ਼ ਦੀ ਮਾਂ ਵੀ ਕਹਿੰਦੀ ਹੈ ਵੀ ਤੈਨੂੰ ਬਹੁਤ ਕੁੜੀਆਂ ਮਿਲ ਜਾਣਗੀਆਂ ਹੋਰ, ਵੀ ਤੂੰ ਇਸ ਦਾ ਖਹਿੜਾ ਛੱਡ ਦੇ। ਜਿਹੜਾ ਜੈ ਪ੍ਰਕਾਸ਼ ਸੀਗਾ, ਉਹ ਕੁੜੀ ਨੂੰ ਬਹੁਤ ਪਿਆਰ ਕਰਦਾ ਸੀਗਾ, ਚੰਗੀ ਉਹਦੀ ਮਤਲਬ ਵੀ ਕੇਅਰ ਵੀ ਕਰਦਾ ਸੀਗਾ। ਤੇ ਮਤਲਬ ਉਹਨੂੰ 5000 ਭੇਜ ਦਿੰਦਾ, ਕਦੇ 10,000 ਭੇਜ ਦਿੰਦਾ। ਮਤਲਬ ਵੀ ਜਦੋਂ ਉਹਦੀ ਤਨਖਾਹ ਆਉਂਦੀ ਤਾਂ ਉਸ ਤਨਖਾਹ 'ਚੋਂ ਕੁਛ ਥੋੜ੍ਹਾ ਬਹੁਤ ਹਿੱਸਾ ਉਹ ਆਪਦੀ ਲਲਿਤਾ ਲਈ ਭੇਜਦਾ ਹੁੰਦਾ ਸੀਗਾ। ਹੁਣ ਇੱਕ ਦਿਨ ਵੀਡੀਓ ਕਾਲ ਕਰਦਾ ਗਾ ਜੈ ਪ੍ਰਕਾਸ਼। ਵੀਡੀਓ ਕਾਲ 'ਤੇ ਜਦੋਂ ਮਤਲਬ ਵੀ ਉਹਨੂੰ ਮਤਲਬ ਇੱਕ ਸ਼ੱਕ ਹੁੰਦਾ ਗਾ ਵੀ ਲਲਿਤਾ ਦੇ ਕਮਰੇ 'ਚ ਕੋਈ ਹੋਰ ਹੈਗਾ ਗਾ। ਤੇ ਫਿਰ ਉਹ ਲਲਿਤਾ ਨੂੰ ਕਹਿੰਦਾ ਗਾ ਵੀ ਤੂੰ ਮਤਲਬ ਵੀ ਬੈਕ ਕੈਮਰਾ ਕਰਕੇ ਦਿਖਾ ਵੀ ਤੇਰੇ ਕੋਲ ਕੋਈ ਹੈ ਨਹੀਂ ਜਾਂ ਨਹੀਂ। ਲਲਿਤਾ ਬੈਕ ਮਤਲਬ ਵੀ ਦਿਖਾਉਂਦੀ ਹੈ ਕੈਮਰਾ ਕਰਕੇ, ਉਸ ਰੂਮ 'ਚ ਕੋਈ ਨਹੀਂ ਹੁੰਦਾ, ਪਰ ਉਸ ਰੂਮ ਦਾ ਜਿਹੜਾ ਦਰਵਾਜ਼ਾ ਉਹ ਹਿੱਲ ਰਿਹਾ ਸੀਗਾ। ਜਿਹੜਾ ਹੁਣ ਇੱਥੇ ਜੈ ਪ੍ਰਕਾਸ਼ ਨੂੰ ਸ਼ੱਕ ਹੋਣ ਲੱਗ ਜਾਂਦਾ ਗਾ। ਇਹ ਸ਼ੱਕ ਹੁੰਦਾ ਵੀ ਲਲਿਤਾ ਦੀ ਜ਼ਿੰਦਗੀ 'ਚ ਕੋਈ ਹੋਰ ਮਰਦ ਆ ਗਿਆ ਮੇਰੇ ਤੋਂ ਬਿਨਾਂ। ਉਸ ਤੋਂ ਬਾਅਦ ਫਿਰ ਉਹ ਮਤਲਬ ਵੀ ਮਿਲ ਉਹ ਕਰਦੇ ਹੈਗੇ, ਹੋਰ ਦੋ ਤਿੰਨ ਵਾਰੀ ਟਰਾਈ ਕਰਦਾ ਵਿਚਾਰਾ, ਪਰ ਉਹਦਾ ਅੱਗੇ ਕੋਈ ਰਿਸਪੋਂਸ ਨਹੀਂ ਆਉਂਦਾ ਜਦੋਂ ਲਲਿਤਾ ਦਾ। ਫਿਰ ਉਹ ਅੱਕ ਹਾਰ ਕੇ ਲਲਿਤਾ ਦੇ ਘਰਦਿਆਂ ਨੂੰ ਉਹਦੀਆਂ ਜਿਹੜੀਆਂ ਮਤਲਬ ਵੀ ਨਿਊਡ ਤਸਵੀਰਾਂ ਲੈਤੀਆਂ ਸੀਗੀਆਂ, ਅਸ਼ਲੀਲ ਫੋਟੋਆਂ ਲੈਤੀਆਂ ਸੀਗੀਆਂ ਕਮਰੇ 'ਚ ਦੋਵਾਂ ਦੀਆਂ। ਹੁਣ ਤੁਸੀਂ ਸਮਝ ਚੁੱਕੇ ਹੋਵੋਗੇ, ਉਹ ਅਕਸਰ ਮਿਲਦੇ ਸੀਗੇ ਤੇ ਸਰੀਰਕ ਸੰਬੰਧ ਵੀ ਉਹਨਾਂ ਦੇ ਬਣਦੇ ਸੀਗੇ ਤੇ ਉਹ ਇਹ ਫੋਟੋਆਂ ਖਿੱਚ ਲੈਂਦੇ ਸੀਗੇ। ਤੇ ਹੁਣ ਉਹ ਫੋਟੋਆਂ ਜੈ ਪ੍ਰਕਾਸ਼ ਉਸ ਕੁੜੀ ਦੇ ਘਰੇ ਭੇਜ ਦਿੰਦਾ ਗਾ। ਇਹ ਕਹਿੰਦਾ ਗਾ ਉਹਨੂੰ, ਲਲਿਤਾ ਨੂੰ, ਵੀ ਜੇ ਤੂੰ ਮੇਰੇ ਨਾਲ ਗੱਲ ਨਾ ਕੀਤੀ, ਵਿਆਹ ਨਾ ਕਰਾਇਆ, ਤਾਂ ਮੈਂ ਤੇਰੇ ਘਰਦਿਆਂ ਨੂੰ ਦਿਖਾ ਦੂੰਗਾ। ਤੇ ਉਦੋਂ ਬਾਅਦ ਫਿਰ ਉਹਦੇ ਘਰ ਦੇ ਮਤਲਬ ਵੀ ਹੈਰਾਨ ਰਹਿ ਜਾਂਦੇ ਵੀ ਆਹ ਕੀ ਕੁਛ ਹੋ ਗਿਆ। ਤੇ ਫਿਰ ਉਦੋਂ ਬਾਅਦ ਲਲਿਤਾ ਨੂੰ ਕਹਿੰਦੇ ਆ ਵੀ ਤੂੰ ਉਹਨੂੰ ਘਰੇ ਬੁਲਾ। ਫਿਰ ਲਲਿਤਾ ਉਹਨੂੰ ਮਤਲਬ ਵੀ ਇੱਕ ਝਾਂਸੇ 'ਚ ਆਪਦੇ ਘਰੇ ਬੁਲਾਉਂਦੀ ਹੈ, ਇਹ ਕਹਿ ਕੇ ਵੀ ਜੋ ਕੁਛ ਹੋਣਾ ਸੀ ਹੋ ਗਿਆ, ਵੀ ਹੁਣ ਆਪਾਂ ਦੁਬਾਰੇ ਫਿਰ ਤੋਂ ਗੱਲ ਸ਼ੁਰੂ ਕਰ ਦਿਆਂਗੇ ਤੇ ਮੈਂ ਤੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਆਂਗੀ, ਵੀ ਤੂੰ ਆ ਇੱਕ ਵਾਰ ਮੈਨੂੰ ਆ ਕੇ ਮਿਲ ਜਾ। ਜੈ ਪ੍ਰਕਾਸ਼ ਨੇ ਬਿਨਾਂ ਕੁਛ ਸੋਚੇ ਸਮਝੇ ਚਲਾ ਗਿਆ ਉਹ 13 ਅਗਸਤ 2024 ਨੂੰ। ਜਦੋਂ ਚਲਿਆ ਗਿਆ ਘਰੋਂ ਉਸੇ ਦਿਨ, ਤੇ ਉਦੋਂ ਬਾਅਦ ਜਦੋਂ ਉਹਨੂੰ ਮਿਲਦਾ ਹੈਗਾ, ਪਹਿਲਾਂ ਤਾਂ ਉਹ ਚਾਹ ਪਾਣੀ ਪੀਂਦੇ ਹੈਗੇ। ਚਾਹ ਪਾਣੀ ਪੀਣ ਤੋਂ ਬਾਅਦ ਲਲਿਤਾ ਕਹਿੰਦੀ ਹੈਗੀ ਵੀ ਚੱਲ ਵੀ ਆਪਾਂ ਰੂਮ 'ਚ ਜਾਂਦੇ ਹਾਂ ਹੁਣ। ਤੇ ਉਹ ਕਹਿੰਦਾ ਵੀ ਚੱਲ ਚੱਲੀਏ ਜੈ ਪ੍ਰਕਾਸ਼ ਕਹਿੰਦਾ। ਜਦੋਂ ਉਹ ਰੂਮ 'ਚ ਜਾਂਦਾ ਗਾ ਤਾਂ ਪਹਿਲਾਂ ਹੀ ਉੱਥੇ ਤਿੰਨ ਜਾਣੇ ਬੈਠੇ ਹੁੰਦੇ ਹੈਗੇ ਤੇ ਉਹ ਮਤਲਬ ਵੀ ਜੈ ਪ੍ਰਕਾਸ਼ 'ਤੇ ਅਟੈਕ ਕਰ ਦਿੰਦੇ ਹੈਗੇ। ਇਹ ਤੁਸੀਂ ਜੋ ਵੀਡੀਓ ਮੈਂ ਫੋਟੋਆਂ ਲਾ ਰਿਹਾ ਹੈਗਾ, ਇਹ ਉਸ ਰਾਤ ਦੀ ਘਟਨਾ ਗੀ। ਇਹ ਤਿੰਨ ਜਾਣੇ ਜੈ ਪ੍ਰਕਾਸ਼ ਨੂੰ ਮਤਲਬ ਵੀ ਕੁੱਟ ਰਹੇ ਹੈਗੇ, ਮਾਰ ਰਹੇ ਹੈਗੇ। ਉਦੋਂ ਬਾਅਦ ਉਹਨੂੰ ਕੁੱਟਮਾਰ ਕਰਕੇ, ਉਦੋਂ ਬਾਅਦ ਉਹਦੇ ਮਤਲਬ ਵੀ ਟੁਕੜੇ ਕਰਕੇ ਤੇ ਉਸ ਬੋਰੇ 'ਚ ਪਾ ਕੇ ਉਹ ਸੁੱਟ ਜਾਂਦੇ ਹੈਗੇ। ਤੇ ਫਿਰ ਹੁਣ ਇਹ ਸਭ ਤੋਂ ਪਹਿਲਾਂ ਸ਼ੱਕ ਸੀਗਾ ਜਿਹੜਾ ਲਲਿਤਾ 'ਤੇ ਸੀਗਾ। ਲਲਿਤਾ ਨੂੰ ਮਤਲਬ ਵੀ ਚੱਕ ਲਿਆ ਜਾਂਦਾ ਪੁਲਿਸ ਦੁਆਰਾ ਤੇ ਉਦੋਂ ਬਾਅਦ ਉਹ ਤਿੰਨ ਮੁੰਡਿਆਂ ਦਾ ਪਤਾ ਲੱਗ ਜਾਂਦਾ, ਜਿਨ੍ਹਾਂ ਵਿੱਚ ਇੱਕ ਉਹਦਾ ਭਰਾ ਸੀ ਤੇ ਇੱਕ ਮਤਲਬ ਉਹਦਾ ਮਤਲਬ ਵੀ ਉਹ ਘਰਾਂ 'ਚੋਂ ਹੀ ਸੀਗਾ ਇੱਕ ਮੁੰਡਾ ਹੋਰ, ਤੇ ਇੱਕ ਉਹਦਾ ਜਿਹੜਾ ਮਤਲਬ ਨਵਾਂ ਆਸ਼ਿਕ ਬਣਿਆ ਸੀ ਉਹ ਸੀਗਾ। ਇਹ ਤਿੰਨੇ ਤੇ ਚਾਰੇ ਗ੍ਰਿਫਤਾਰ ਹੋ ਚੁੱਕੇ ਨੇ। ਹੁਣ ਪਿੱਛੇ ਜਿਹੀ ਘਟਨਾ ਗੀ।
ਤੇ ਇਹ ਕਹਾਣੀ ਮਤਲਬ ਵੀ ਇੱਥੇ ਖਤਮ ਹੁੰਦੀ ਹੈਗੀ। ਅੱਜ ਦੀ ਕਹਾਣੀ ਇੱਥੇ ਸਮਾਪਤ ਹੁੰਦੀ ਹੈਗੀ। ਜੇ ਤੁਹਾਨੂੰ ਚੰਗੀ ਜਾਂ ਵਧੀਆ ਕੁਛ ਵੀ ਲੱਗਿਆ, ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ।